ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਹਨ, ਬੰਜਰ ਜ਼ਮੀਨ ਤੇ ਅਣਖ ਨਹੀਂ ਉੱਗਦੀ। ਲਾਵਾਰਿਸ ਰਾਹ ਰਾਹੀਆਂ ਨੂੰ ਉਡੀਕਦੇ ਉਡੀਕਦੇ ਖਤਮ ਹੋ ਜਾਂਦੇ ਹਨ। ਰੁੱਖ ਲਾਉਣ ਦਾ ਪਹਿਲਾ ਸਹੀ ਸਮਾਂ ਸੀ ਵੀਹ ਸਾਲ ਪਹਿਲਾਂ ਤੇ ਦੂਜਾ ਸਮਾਂ ਹੈ ਹੁਣ। ਬੰਬੀਹਾ ਬੋਲਿਆ ਦਿਨ ਦੇ ਅੰਗਿਆੜੇ ਲਈ। ਚੰਨ ਨੇ ਤਾਰਿਆਂ ਦੀ ਪੰਡ ਬੰਨ੍ਹੀ ਤੇ ਸੂਰਜ ਦੇ ਆਉਣ ਲਈ ਰਾਹ ਪੱਧਰਾ ਕਰ ਦਿੱਤਾ। ਸਵੇਰੇ-ਸਵੇਰੇ ਰੋਹੜੇ ਦੇ ਲਾਲ-ਪੀਲੇ ਫੁੱਲਾਂ ਨੂੰ ਵੇਖ ਕੇ ਕੇਸਰ ਰੁਕ ਗਿਆ। ਅਜੇ ਸੂਰਜ ਚੜ੍ਹਨ 'ਚ ਕੁਝ ਦੇਰ ਹੋਰ ਸੀ। ਫੁੱਲਾਂ 'ਤੇ ਪਈ ਤਰੇਲ ਵੇਖ ਕੇ ਉਸ ਨੇ ਫ਼ਕੀਰ ਨੂੰ ਕਿਹਾ, "ਇਹਨਾਂ ਤਰੇਲ ਦੇ ਤੁਪਕਿਆਂ ਦੀ ਉਮਰ ਕਿੰਨੀ ਛੋਟੀ ਹੁੰਦੀ ਹੈ।" ਫ਼ਕੀਰ ਨੇ ਤਰੇਲ ਨੂੰ ਬੜੇ ਸੁੰਦਰ ਤਰੀਕੇ ਨਾਲ ਨਿਹਾਰਦਿਆਂ ਕਿਹਾ, "ਇਹ ਸਾਰੇ ਪਾਣੀ ਦੇ ਹੀ ਰੂਪ ਹਨ, ਜੁਆਨਾ। ਪਾਣੀ ਤਰੇਲ ਬਣ ਕੇ ਫੁੱਲਾਂ ਨੂੰ ਦੁਪਹਿਰ ਵੇਲੇ ਪੈਣ ਵਾਲੀ ਗਰਮੀ ਲਈ ਤਿਆਰ ਕਰਦਾ ਹੈ। ਇਹ ਹੰਝੂ ਬਣ ਕੇ ਦੁਖੀ ਨੂੰ ਦਿਲਾਸਾ ਦਿੰਦਾ ਹੈ ਤੇ ਮੁੜ੍ਹਕਾ ਬਣ ਕੇ ਮਜ਼ਦੂਰ ਨੂੰ ਰਾਹਤ। ਪਾਣੀ ਨੂੰ ਰਹਿਬਰ ਮੰਨ ਕੇ ਵੀ ਪਰਮਾਤਮਾ ਤੱਕ ਪਹੁੰਚਿਆ ਜਾ ਸਕਦਾ ਹੈ।" ਫ਼ਕੀਰ ਦੀਆਂ ਗੱਲਾਂ ਸੁਣ ਕੇ ਕੇਸਰ ਦੀ ਸੋਚ ਕਿਸੇ ਹੋਰ ਥਾਂ ਪਹੁੰਚ ਗਈ। ਫ਼ਕੀਰ ਨੇ ਇੱਕ ਦਿਨ ਕਿਹਾ ਸੀ, ਅਗਰ ਜਿਸ ਥਾਂ 'ਤੇ ਰੱਬ ਦਾ ਨਾਂ ਲਿਆ ਜਾਵੇ ਤਾਂ ਪਾਣੀ ਵੀ ਅੰਮ੍ਰਿਤ ਬਣ ਜਾਂਦਾ ਹੈ। ਕੇਸਰ ਨੂੰ ਇਸ ਦੀ ਸੱਚਾਈ ਦਾ ਭੇਤ ਹੁਣ ਥੋੜ੍ਹਾ-ਥੋੜ੍ਹਾ ਸਮਝ ਆਉਣ ਲੱਗ ਗਿਆ ਸੀ। ਤੁਰਦਿਆਂ-ਤੁਰਦਿਆਂ ਕੇਸਰ ਅਤੇ ਫ਼ਕੀਰ ਇੱਕ ਪਿੰਡ ਕੋਲ ਪਹੁੰਚੇ। ਉੱਥੇ ਕੁਝ ਨੌਜਵਾਨਾਂ ਨੇ ਪਾਣੀ ਦੀ ਛਬੀਲ ਲਾਈ ਹੋਈ ਸੀ। ਇਸ ਇਲਾਕੇ ਵਿੱਚ ਪਿਛਲੇ ਕਈ ਸਾਲਾਂ ਤੋਂ ਪਾਣੀ ਦੀ ਓਟ ਸੀ। ਲੋਕ ਬਾਰਿਸ਼ ਦਾ ਇੰਤਜ਼ਾਰ ਕਰ ਰਹੇ ਸੀ। ਕੇਸਰ ਅਤੇ ਫ਼ਕੀਰ ਨੇ ਛਬੀਲ ਪੀ ਕੇ ਆਪਣੀ ਮੰਜ਼ਿਲ ਵੱਲ ਤੁਰ ਪਏ ਤੇ ਕਿਹਾ, "ਜਲ ਹੈ ਤਾਂ ਕੱਲ੍ਹ ਹੈ।" ਫ਼ਕੀਰ ਨੇ ਕੇਸਰ ਨੂੰ ਕਿਹਾ, "ਜੁਆਨਾ, ਇਹ ਰੇਤ ਦੇ ਟਿੱਬੇ ਦੇਖ ਰਿਹਾ ਹੈਂ?" ਫ਼ਕੀਰ ਦੀ ਆਵਾਜ਼ ਵਿੱਚ ਫ਼ਿਕਰ ਸੀ। "ਇੱਥੇ ਕਿਸੇ ਸਮੇਂ ਹਰਿਆਵਲ ਹੋਇਆ ਕਰਦੀ ਸੀ। ਅਸੀਂ ਪਾਣੀ ਅਤੇ ਕੁਦਰਤ ਦੀਆਂ ਹੋਰ ਦਾਤਾਂ ਨੂੰ ਸਾਂਭ ਨਾ ਸਕੇ। ਆਦਮੀ ਸ਼ੁਰੂ ਤੋਂ ਹੀ ਕੁਦਰਤ ਨਾਲ ਖਿਲਵਾੜ ਕਰਦਾ ਆ ਰਿਹਾ ਹੈ। ਬਗਦਾਦ ਦੀ ਧਰਤੀ ਦਰਿਆ ਕੰਢੇ ਪ੍ਰਫੁੱਲਤ ਹੋਈ ਦੁਨੀਆ ਦੀ ਸਭ ਤੋਂ ਪਹਿਲੀ ਸੱਭਿਅਤਾ ਸੀ। ਉੱਥੇ ਸਭ ਮਾਰੂਥਲ ਹੈ ਅੱਜ-ਕੱਲ੍ਹ। ਕਹਿੰਦੇ ਹਨ, ਸਿੰਧੂ ਘਾਟੀ ਦੀ ਸੱਭਿਅਤਾ ਵੀ ਦਰਿਆਵਾਂ ਦੇ ਸੁੱਕ ਜਾਣ ਨਾਲ ਖਤਮ ਹੋ ਗਈ ਹੈ। ਬ੍ਰਹਿਮੰਡ ਵਿੱਚ ਜੀਵਨ ਸਿਰਫ਼ ਧਰਤੀ 'ਤੇ ਹੀ ਹੈ, ਕਿਉਂਕਿ ਹੋਰ ਗ੍ਰਹਿਾਂ 'ਤੇ ਪਾਣੀ ਨਹੀਂ ਹੈ। ਦੁਨੀਆ ਦੇ ਸਭ ਤੋਂ ਵੱਡੇ ਸ਼ਹਿਰ ਦਰਿਆਵਾਂ ਦੇ ਕੰਢੇ ਹੀ ਵਸੇ ਹਨ। ਜੇ ਦਰਿਆ ਖਤਮ ਹੋ ਗਏ ਤਾਂ ਸ਼ਹਿਰ ਵੀ ਖਤਮ ਹੋ ਜਾਣਗੇ। ਜਦੋਂ ਘਾਟ ਨੀਵੇਂ ਹੋ ਗਏ ਤਾਂ ਅਸੀਂ ਖੂਹ ਕੱਢ ਲਏ। ਜਦੋਂ ਖੂਹ ਨੀਵੇਂ ਹੋ ਗਏ ਤਾਂ ਅਸੀਂ ਨਲਕੇ ਲਾ ਲਏ। ਪਾਣੀ ਦੇ ਸਰੋਤ ਛੋਟੇ-ਛੋਟੇ ਹੋ ਗਏ, ਪਰ ਸਾਡੀ ਸੋਚ ਵੱਡੀ ਨਾ ਹੋਈ।" ਫ਼ਕੀਰ ਨੇ ਕੇਸਰ ਨੂੰ ਡੂੰਘੀ ਗੱਲ ਨਾਲ ਸਮਝਾਇਆ। ਫ਼ਕੀਰ ਕਿਸੇ ਗਹਿਰੀ ਸੋਚ ਵਿੱਚ ਹੌਲੀ-ਹੌਲੀ ਬੋਲਿਆ, "ਜਦੋਂ ਸਾਨੂੰ ਹੋ ਰਹੇ ਨੁਕਸਾਨਾਂ ਦੀ ਸਮਝ ਆਉਣੀ ਹੈ, ਸ਼ਾਇਦ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੋਵੇਗੀ। ਸਾਡਾ ਹਾਲ ਉਸ ਸੱਜਣ ਵਰਗਾ ਹੈ ਜੋ ਪੈਸੇ ਕਮਾਉਣ ਦੀ ਖਾਤਰ ਆਪਣੀ ਸਿਹਤ ਨੂੰ ਵਿਗਾੜ ਲੈਂਦਾ ਹੈ। ਉਹੀ ਪੈਸੇ ਉਹ ਆਪਣੀ ਸਿਹਤ 'ਤੇ ਲਗਾ ਦਿੰਦਾ ਹੈ। ਫਿਰ ਨਾ ਸਿਹਤ ਰਹਿੰਦੀ ਹੈ ਤੇ ਨਾ ਹੀ ਪੈਸਾ।
ਇੰਨੀ ਗੱਲ ਕਹਿ ਕੇ ਫ਼ਕੀਰ ਗਹਿਰੀ ਸੋਚ ਵਿੱਚ ਡੁੱਬ ਗਿਆ। ਫ਼ਕੀਰ ਨੇ ਕੇਸਰ ਨੂੰ ਕਿਹਾ, ਧਰਤੀ ਵੀ ਤੇ ਆਦਮੀ ਦਾ ਸਰੀਰ ਵੀ ਦੋ ਤਿਹਾਈ ਪਾਣੀ ਹੈ। ਪਾਣੀ ਹੈ ਤਾਂ ਪ੍ਰਾਣੀ ਹੈ। ਦੁਨੀਆ ਦੀ ਸ਼ੁਰੂਆਤ ਪਾਣੀ ਤੋਂ ਹੀ ਹੋਈ ਸੀ। ਕੇਸਰ ਨੇ ਫ਼ਕੀਰ ਜੀ ਨੂੰ ਕਿਹਾ, ਦੁਨੀਆ ਦੀ ਸ਼ੁਰੂਆਤ ਸਾਈਂ ਜੀ ਕਿਵੇਂ ਹੋਈ ਸੀ? ਤਾਂ ਫ਼ਕੀਰ ਨੇ ਕਿਹਾ, ਇਹ ਸਵਾਲ ਜੁਗਾਂ ਜੁਗਾਂਤਰਾਂ ਤੋਂ ਮਨੁੱਖ ਦੀ ਸੋਚ ਦਾ ਹਿੱਸਾ ਹੈ। ਜਾ ਕਰਤਾ ਸਿਰੜੀ ਕੋ ਸਾਜੇ ਆਪੇ ਜਾਣੇ ਸੋਈ। ਬਾਬੇ ਨਾਨਕ ਨੇ ਸਾਨੂੰ ਸਮਝਾਇਆ ਸੀ, ਅਰਬਦ ਨਰਬਦ ਧੁੰਧਕਾਰਾ, ਕਿ ਘੁੱਪ ਹਨੇਰੇ ਵਿੱਚੋਂ ਕੀਤਾ ਪਸਾਉ ਏਕਾ ਕਵਾਉ, ਯਾਨੀ ਕਿ ਇੱਕ ਰੱਬੀ ਆਵਾਜ਼ ਨਾਲ ਸਾਰਾ ਪਸਾਰਾ ਸ਼ੁਰੂ ਹੋਇਆ ਹੈ। ਫਿਰ ਪਵਨੇ ਤੇ ਜਲ ਹੋਏ ਅਤੇ ਜਲ ਤੇ ਤ੍ਰਿਭੁਵਨ ਸਾਜਿਆ। ਫ਼ਕੀਰ ਦਾ ਜਵਾਬ ਕੁੱਝੇ 'ਚ ਸਮੁੰਦਰ ਨੂੰ ਬੰਦ ਕਰਨ ਵਰਗਾ ਸੀ। ਰਾਹ ਦੇ ਨੇੜੇ ਹਟਲੀ ਵੇਖ ਕੇ ਫ਼ਕੀਰ ਅਤੇ ਕੇਸਰ ਰੁਕ ਗਏ। ਹਟਲੀ ਦੇ ਨੇੜੇ ਬੋਤਾ ਲੈ ਕੇ ਰਾਜਸਥਾਨੀ ਪੱਗ ਬੰਨ੍ਹੀ ਅੱਧਖੜ ਉਮਰ ਦਾ ਆਦਮੀ ਬੈਠਾ ਹੋਇਆ ਸੀ। ਫ਼ਕੀਰ ਦੇ ਪੁੱਛਣ ਤੇ ਉਸ ਆਦਮੀ ਨੇ ਦੱਸਿਆ ਕਿ ਇੱਕ ਵਾਰ ਉਹ ਬਹੁਤ ਬਿਮਾਰ ਹੋ ਗਿਆ ਸੀ। ਕਾਫ਼ੀ ਦੇਰ ਮੰਜੇ ਤੇ ਰਹਿਣ ਤੋਂ ਬਾਅਦ ਜਦੋਂ ਉਹ ਤੁਰਨ ਫਿਰਨ ਜੋਗਾ ਹੋ ਗਿਆ ਤਾਂ ਉਸਨੇ ਆਪਣਾ ਇੱਕ ਮਕਸਦ ਬਣਾ ਲਿਆ ਕਿ ਆਉਂਦੇ ਜਾਂਦੇ ਰਾਹੀਆਂ ਨੂੰ ਪਾਣੀ ਪਿਲਾਉਣਾ ਹੈ। ਫ਼ਕੀਰ ਨੇ ਅਸੀਸਾਂ ਦਿੰਦੇ ਹੋਏ ਕਿਹਾ, ਬਹੁਤ ਵੱਡੀ ਸੇਵਾ ਕਰਦਾ ਏਂ ਤੂੰ। ਪਾਣੀ ਦੀ ਅਸਲ ਕੀਮਤ ਪਿਆਸੇ ਨੂੰ ਜਾਂ ਮਾਰੂਥਲ ਦੇ ਵਿੱਚ ਰਹਿੰਦੇ ਲੋਕਾਂ ਨੂੰ ਪਤਾ ਲੱਗਦੀ ਹੈ। ਇਹ ਸੀ ਅੱਜ ਦੀ ਕਹਾਣੀ। ਧੰਨਵਾਦ।